ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਲਾਲੀ ਬਿਸਕੁਟਾਂ ਵਾਲਾ ਗੁਰਪ੍ਰੀਤ ਸਿੰਘ ਲਾਲੀ ਚੀਮਾ ਬਿਸਕੁਟ ਬਣਾ ਰਹੇ ਹਨ ਤੇ ਇਹ ਚੀਮਿਆਂ ਦੇ ਲਾਲੀ ਨੇ ਸਰਦਾਰ ਵੀਰ। ਤੇ ਦੇਖੋ ਕਿੱਦਾਂ ਵਧੀਆ ਬਿਸਕੁਟ ਬਣਾ ਰਿਹਾ ਹੈ। ਸਰਦਾਰ ਭਰਾ ਹੈ ਸਾਡਾ, ਦਾੜਾ ਮੁੱਖ ਤੇ ਪ੍ਰਕਾਸ਼ ਹੈ ਤੇ ਪੂਰੀ ਹੀ ਸਫਾਈ ਨਾਲ, ਪੂਰੀ ਹੀ ਸੁੱਚਮ ਨਾਲ ਬਿਸਕੁਟ ਬਿਸਕੁਟ ਬਣਾ ਰਿਹਾ ਹੈ। ਤੇ ਬੇਨਤੀ ਹੈ ਕਿ ਇਹਨਾਂ ਵੀਰਾਂ ਤੋਂ ਬਿਸਕੁਟ ਜਿਵੇਂ ਆਪਣੇ ਸੰਧਾਰਿਆਂ ਦਾ ਚੱਲਦਾ ਹੈ, ਪਿੰਡ ਚੀਮਾ ਨੇੜੇ ਨਸਰਾਲੀ ਬਿਸਕੁਟ ਬਣਾ ਰਹੇ ਹਨ ਤੇ ਬਣਾ ਵੀ ਬਹੁਤ ਵਧੀਆ ਰਹੇ ਹਨ। ਤੇ ਇਹਨਾਂ ਤੋਂ ਬਿਸਕੁਟ ਮੈਂ ਵੀ ਬਣਾ ਕੇ ਲੈ ਕੇ ਆਇਆ ਹਾਂ ਤੇ ਬਹੁਤ ਵਧੀਆ ਬਿਸਕੁਟ, ਐਨ ਤਜਰਬਾ ਵੀ ਬਹੁਤ ਹੈ ਇਹਨਾਂ ਨੂੰ। ਤੇ ਜਿਵੇਂ ਸਾਡੇ ਕਹਿ ਰਹੇ ਨੇ ਬਈ ਸਾਡੇ ਸਰਦਾਰ ਭਾਈ ਕੰਮ ਨਹੀਂ ਕਰਦੇ, ਕੰਮ ਕਰ ਰਿਹਾ ਹੈ, ਪਰ ਸਰਦਾਰਾਂ ਨੂੰ ਹੌਸਲਾ ਦੇਣ ਦੀ ਲੋੜ ਹੈ। ਇਹਨਾਂ ਕੋਲੋਂ ਕੰਮ ਕਰਵਾਇਆ ਜਾਵੇ, ਜਿਵੇਂ ਆਪਾਂ ਇਹਨਾਂ ਦੀ ਪ੍ਰਮੋਸ਼ਨ ਵੱਧ ਤੋਂ ਵੱਧ ਕਰੀ ਜਾਵੇ। ਵੀਰ ਤੋਂ ਬਿਸਕੁਟ ਬਣਾ ਕੇ, ਲਾਲੀ ਬਿਸਕੁਟਾਂ ਵਾਲਾ ਚੀਮਾ, ਪਿੰਡ ਚੀਮਾ ਨੇੜੇ ਨਸਰਾਲੀ ਨੇੜੇ ਇਸੜੂ। ਇਹ ਦੇਖ ਵੀਰ ਦਾ ਵਧੀਆ ਦਾੜਾ ਪ੍ਰਕਾਸ਼ ਹੈ, ਪਟਕਾ ਬੰਨਿਆ ਹੋਇਆ ਹੈ, ਵਧੀਆ ਸੁੱਚਮ ਨਾਲ, ਪੂਰੀ ਹੀ ਸੁੱਚਮ ਨਾਲ ਵਧੀਆ ਰੀਝ ਲਾ ਕੇ ਬਿਸਕੁਟ ਤਿਆਰ ਕਰ ਦਿੰਦਾ ਹੈ, ਜਿਨ੍ਹਾਂ ਨੂੰ ਇਲਾਕੇ ਵਿੱਚ ਬਹੁਤ ਪਸੰਦ ਕੀਤੇ ਜਾਂਦੇ ਨੇ ਇਹਨਾਂ ਦੇ ਬਿਸਕੁਟ ਬਣਾਉਣੇ। ਇਹਨਾਂ ਦਾ ਰੇਟ ਵੀ ਬਹੁਤ ਘੱਟ ਹੈ, ਕਿਲੋ ਦਾ ਸਿਰਫ ਸੱਤਰ ਰੁਪਏ ਕਿਲੋ ਲੈਂਦੇ ਨੇ। ਆਪਾਂ ਇਹਨਾਂ ਤੋਂ ਬਿਸਕੁਟ ਬਣਾ ਕੇ ਇਹਨਾਂ ਦੀ ਹੌਸਲਾ ਅਫਜ਼ਾਈ ਕਰੀ ਜਾਵੇ। ਇਹਨਾਂ ਦਾ ਨੰਬਰ ਹੈ ਸਤਾਨਵੇਂ ਸੱਤ ਸੌ ਇਕਾਨਵੇਂ ਸੋਲਾਂ ਪੰਜ ਸੌ ਦਸ ਨੰਬਰ ਹੈ। ਇਸ ਵਿੱਚ ਹੋਰ ਵੀ ਵੀਰ ਕੰਮ ਦੇ ਕਰਦੇ ਹਨ। ਗੁਰਪ੍ਰੀਤ ਸਿੰਘ ਗਿੰਦੀ ਕੰਮ ਕਰਦਾ ਹੈ ਵੀਰ, ਇੱਕ ਵੀਰ ਹੈਦਰ ਅਲੀ ਕੰਮ ਕਰ ਰਿਹਾ ਹੈ ਤੇ ਵਧੀਆ ਕੰਮ ਹੈ ਇਹਨਾਂ ਦਾ, ਵਧੀਆ ਸੁੱਚਮ ਨਾਲ ਸਫਾਈ ਨਾਲ। ਦੇਖੋ ਕਿੱਦਾਂ ਹੱਥ ਪੂਰੇ ਸਾਫ਼ ਕਰਕੇ ਚੀਨੀ, ਘਿਓ, ਆਟਾ ਘੋਲਦੇ ਹਨ। ਵਿੱਚ ਆਪਣੇ ਕੋਲੋਂ ਵਧੀਆ ਇਹ ਮਸਾਲੇ ਵੀ ਪਾਉਂਦੇ ਹਨ, ਜਿਨ੍ਹਾਂ ਨਾਲ ਬਿਸਕੁਟ ਵਧੀਆ ਬਣ ਜਾਂਦੇ ਹਨ ਤੇ ਵਧੀਆ ਬਣਨ ਦੇ ਨਾਲ ਨਾਲ ਸਵਾਦ ਵੀ ਬਣਦੇ ਹਨ, ਬੱਚੇ ਖੁਸ਼ ਹੋ ਕੇ ਖਾਂਦੇ ਹਨ। ਤੁਸੀਂ ਵੀ ਇੱਕ ਵਾਰ ਇਹਨਾਂ ਕੋਲ ਜਾ ਕੇ ਬਿਸਕੁਟ ਬਣਾ ਕੇ ਲੈ ਕੇ ਆਓ ਤਾਂ ਕਿ ਸਰਦਾਰ ਵੀਰਾਂ ਨੂੰ ਹੋਰ ਕੰਮ ਕਰਨ ਦਾ ਹੌਸਲਾ ਲੱਗੇ। ਤੇ ਰੇਟ ਵੀ ਬਹੁਤ ਘੱਟ ਹੈ, ਰੇਟ ਵੀ ਬਹੁਤ ਘੱਟ ਹਨ। ਇੱਕ ਕਿਲੋ ਦੇ ਸਿਰਫ ਸੱਤਰ ਰੁਪਏ ਲੈਂਦੇ ਹਨ।